ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ।
ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹੀਦੀ ਅਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਸਾਰੀ ਦੁਨੀਆ ਵਿੱਚ ਇਹ ਦਿਨ ਬੜੀ ਸ਼ਰਧਾਪੂਰਵਕ ਮਨਾਏ ਜਾਂਦੇ ਹਨ। ਪਿੰਡ ਕੁੰਭੜਾ ਦੇ ਗਰੇਸ਼ੀਅਨ ਚੌਂਕ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਗੁਰੂ ਕਾ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਸਮੂਹ ਪਿੰਡ ਵਾਸੀ ਇਸ ਵਿੱਚ ਤਨ, ਮਨ, ਧਨ ਨਾਲ ਯੋਗਦਾਨ ਪਾ ਰਹੇ ਹਨ। ਇਸ ਸਮੇਂ ਗੁਰੂ ਕਾ ਲੰਗਰ ਅਤੇ ਗੰਨੇ ਦੇ ਰਸ ਦਾ ਲੰਗਰ ਅਤੁੱਟ ਵਰਤਾਇਆ ਗਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਲੰਗਰ ਦੀ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਹ ਲੰਗਰ ਕੱਲ੍ਹ ਵੀਹ ਦਸੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਤੋਂ ਸ਼ੁਰੂ ਹੋਇਆ ਹੈ ਤੇ ਨਿਰੰਤਰ ਤਿੰਨ ਦਿਨ ਚੱਲਿਆ ਹੈ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਲੋਕ ਆਪ ਮੁਹਾਰੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਤਿੰਨ ਦਿਨ ਲੰਗਰ ਚਲਾਉਂਦੇ ਹਨ ਤੇ ਨਿਰੰਤਰ ਬਾਣੀ ਦੇ ਜਾਪ ਕਰਦੇ ਹਨ। ਪਿੰਡ ਵਾਸੀ ਦਿਨ ਰਾਤ ਸੇਵਾ ਕਰਦੇ ਹਨ। ਰਸਤੇ 'ਚ ਜਾਂਦੇ ਲੋਕੀ ਗੁਰੂ ਕਾ ਲੰਗਰ ਛਕਦੇ ਹਨ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਨ। ਇਸ ਸਮੇਂ ਪ੍ਰਧਾਨ ਜਸਮੇਰ ਸਿੰਘ ਤੇ ਪ੍ਰਧਾਨ ਪਰਮਜੀਤ ਸਿੰਘ ਨੇ ਕਿਹਾ ਕਿ ਜਦੋਂ ਵੀ ਕਿਸੇ ਗੁਰੂ ਮਹਾਰਾਜ ਦਾ ਗੁਰਪੁਰਬ ਹੁੰਦਾ ਹੈ ਜਾਂ ਕੋਈ ਸ਼ਹੀਦੀ ਦਿਹਾੜਾ ਹੁੰਦਾ ਹੈ ਤਾਂ ਪਿੰਡ ਵਾਸੀ ਸ਼ਰਧਾਪੂਰਵਕ ਇਕੱਠੇ ਹੋ ਕੇ ਆਪਸੀ ਭਾਈਚਾਰੇ ਨਾਲ ਇਹ ਗੁਰਪੁਰਬ, ਇਹ ਦਿਹਾੜੇ ਮਨਾਉਂਦੇ ਹਨ। ਸਾਡੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੋ ਬੇਨਤੀ ਹੈ ਕਿ ਸਾਡੇ ਪਿੰਡ ਦਾ ਆਪਸੀ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਹੇ। ਇਸ ਮੌਕੇ ਅਵਤਾਰ ਸਿੰਘ, ਪ੍ਰਧਾਨ ਕੁਲਦੀਪ ਸਿੰਘ, ਬਲਜੀਤ ਸਿੰਘ ਸਾਬਕਾ ਪੰਚ, ਰਾਜਵੰਤ ਕੌਰ ਸਾਬਕਾ ਪੰਚ, ਗੁਰਨਾਮ ਕੌਰ ਸਾਬਕਾ ਬਲਾਕ ਸੰਮਤੀ ਮੈਂਬਰ, ਜਗਦੀਪ ਸਿੰਘ ਸਾਬਕਾ ਪੰਚ, ਨੰਬਰਦਾਰ ਬਲਵੀਰ ਸਿੰਘ, ਹਰਨੇਕ ਸਿੰਘ ਸਾਬਕਾ ਪੰਚ, ਪਰਮਜੀਤ ਕੌਰ, ਗੁਰਮੁਖ ਸਿੰਘ, ਅਜੈਬ ਸਿੰਘ, ਲਾਭ ਸਿੰਘ, ਮਨਜੀਤ ਸਿੰਘ ਮੇਵਾ, ਬਲਜਿੰਦਰ ਸਿੰਘ, ਅਮਰ ਸਿੰਘ, ਗਿਆਨੀ ਮੇਵਾ ਸਿੰਘ, ਜਥੇਦਾਰ ਕਾਕਾ ਸਿੰਘ, ਹਰਦੀਪ ਸਿੰਘ, ਮਨਦੀਪ ਸਿੰਘ ਕੁੰਭੜਾ ਆਦਿ ਹਾਜ਼ਰ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅ, ਦਸ਼ਮੇਸ਼ ਪਿਤਾ ਦੇ ਜੋ ਪਰਿਵਾਰ ਦੀ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ, ਚਾਹੇ ਉਹ ਚਮਕੌਰ ਸਾਹਿਬ ਦੀ ਸ਼ਹੀਦੀ ਦਿਹਾੜਾ ਹੋਵੇ, ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਾ ਹੋਵੇ, ਪੂਰੇ ਪਰਿਵਾਰ ਦਾ ਜਿਹੜਾ ਹੈ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਕੁੰਭੜਾ ਨਿਵਾਸੀ ਸੈਕਟਰ ਅਠਾਹਠ ਵੱਲੋਂ ਜਿਹੜਾ ਕੱਲ੍ਹ ਰੋਜ਼ ਤੋਂ ਲੰਗਰ ਚੱਲ ਰਿਹਾ ਹੈ ਗ੍ਰੇਸ਼ੀਅਨ ਹਸਪੀਟਲ ਕੋਲੇ ਕੁੰਭੜਾ ਸੈਕਟਰ ਅਠਾਹਠ ਦੇ ਉਣਹੱਤਰ ਦੀ ਡਿਵਾਈਡਿੰਗ ਰੋਡ ਤੇ, ਤੇ ਸਾਰੇ ਵਿਅਕਤੀਆਂ ਨੇ, ਸਾਰੇ ਵੀਰਾਂ ਨੇ, ਪਿੰਡ ਕੁੰਭੜਾ ਨਿਵਾਸੀਆਂ ਨੇ ਤੇ ਇਲਾਕੇ ਦੀ ਸੰਗਤਾਂ ਨੇ ਆਪਣਾ ਆਪਣਾ ਯੋਗਦਾਨ ਪਾ ਕੇ, ਆਪਣਾ ਤਿਲ ਫੁੱਲ ਪਾ ਕੇ ਇੱਥੇ ਜਿਹੜਾ ਹੈ ਕੱਲ੍ਹ ਦਾ ਲੰਗਰ ਰੋਟੀ ਰਸ ਦਾ ਤੇ ਕੜਾਹ ਪ੍ਰਸ਼ਾਦਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਹਰ ਸਾਲ ਦੀ ਤਰ੍ਹਾਂ ਪਹਿਲਾਂ ਵੀ ਇਹ ਚੱਲਦਾ ਰਿਹਾ ਤੇ ਅੱਗੇ ਵੀ ਚੱਲਦਾ ਰਹੂਗਾ। ਉਹਨਾਂ ਸ਼ਹੀਦਾਂ ਦੇ ਯਾਦ ਕਰਦੇ ਹੋਏ ਸਾਰੇ ਹੀ ਵਿਅਕਤੀਆਂ ਨੇ, ਸਾਰੇ ਮੇਰੇ ਵੀਰਾਂ ਨੇ, ਭੈਣਾਂ ਨੇ ਪ੍ਰਸ਼ਾਦੇ ਬਣਾ ਕੇ, ਸਬਜ਼ੀ ਕਰਕੇ ਸਾਰੇ ਸੇਵਾਦਾਰਾਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਤੇ ਦਿਨ ਰਾਤ ਇੱਥੇ ਜਿਹੜੀ ਹੈ ਸੇਵਾ ਕਰ ਰਹੇ ਨੇ। ਤੇ ਸਾਰੇ ਸੇਵਾਦਾਰਾਂ ਦਾ ਤਹਿ ਦਿਲੋਂ ਸਾਡੇ ਵੱਲੋਂ, ਪੂਰੇ ਪਰਿਵਾਰ ਵੱਲ, ਪੂਰੇ ਸਾਡੇ ਪਿੰਡ ਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ। ਤੇ ਇਸੇ ਤਰ੍ਹਾਂ ਜਿਹੜਾ ਸ਼ਹੀਦਾਂ ਨੂੰ ਯਾਦ ਕਰਕੇ ਹੋਏ ਲੋਕਾਂ ਨੇ ਆਪਣੇ ਗਿਲਵੇ ਸਿਕਵੇ ਭੁਲਾ ਕੇ ਇਕੱਠੇ ਹੋ ਕੇ ਹਰ ਸਾਲ ਜਿਹੜਾ ਇੱਥੇ ਸ਼ਹੀਦਾਂ ਨੂੰ ਯਾਦ ਕਰਦਿਆਂ ਇੱਥੇ ਤਿੰਨ ਦਿਨ ਜਿਹੜਾ ਲੰਗਰ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ 'ਚ ਹਰ ਸਾਲ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਕੁੰਭੜੇ ਦੀ ਸੰਗਤ ਜੋ ਇਹ ਤਿੰਨ ਦਿਨ ਦਾ ਸਮਾਗਮ ਕਰਾ ਰਹੀ ਹੈ, ਤੇ ਇਹ ਸੰਗਤਾਂ ਦਾ ਬਹੁਤ ਸਹਿਯੋਗ ਹੈ, ਬਹੁਤ ਵੱਡਾ ਸਹਿਯੋਗ ਹੈਗਾ, ਕਿਉਂਕਿ ਭਾਈ ਸੰਗਤਾਂ ਨੇ ਆਪਣਾ ਤਿਲ ਫੁੱਲ ਉਹਨਾਂ ਬੱਚਿਆਂ ਦੀ ਯਾਦ 'ਚ ਸੰਗਤ ਵਾਸਤੇ ਲਾਇਆ ਹੈ। ਚਾਹ ਦਾ ਲੰਗਰ ਤੇ ਰਸ ਦਾ ਲੰਗਰ ਤੇ ਪ੍ਰਸ਼ਾਦੇ ਦਾ ਲੰਗਰ ਤੇ ਮੱਠੀਆਂ ਮੱਠੀਆਂ ਦਾ ਲੰਗਰ ਤੇ ਰਸ ਦਾ ਲੰਗਰ ਇਹ ਸੰਗਤਾਂ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ। ਜਿੰਨੀ ਵੀ ਸ਼ਰਧਾ ਸੰਗਤ ਦੀ ਹੈ, ਉਹਨੇ ਉਹਨੇ ਆਪਣੇ ਸ਼ਰਧਾ ਬੱਚਿਆਂ ਦੀ ਯਾਦ 'ਚ ਕਰਾ ਰਹੇ ਨੇ। ਤਾਂ ਭਾਈ ਸੰਗਤਾਂ ਦਾ ਬਹੁਤ ਧੰਨਵਾਦ ਹੈਗਾ ਜਿਹੜੀ ਇੰਨਾ ਕੁਛ ਤਿੰਨ ਦਿਨ ਤੋਂ ਸਵੇਰੇ ਸ਼ਾਮ ਸ਼ਾਮ ਤੱਕ ਰਾਤ ਅੱਠ ਵਜੇ ਤੱਕ ਲੰਗਰ ਚੱਲਦਾ, ਤੇ ਅਸੀਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੀਰ ਪੰਮਾ ਜੀ ਜੋ ਇਹ ਉਪਰਾਲਾ ਹਰ ਸਾਲ ਕਰਦਾ ਹੈ, ਅਸੀਂ ਉਹਨਾਂ ਦਾ ਵੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜੋ ਸਹਿਯੋਗ ਦਾ ਸਾਰੀ ਸੰਗਤ ਦਾ ਹੈਗਾ, ਪਰ ਉਹਨਾਂ ਦਾ ਮੇਨ ਭਾਈ ਪਰਮਜੀਤ ਸਿੰਘ ਦਾ ਹੁੰਦਾ ਹੈ, ਭਾਈ ਉਹਨਾਂ ਦੀ ਕਮੇਟੀ ਦਾ ਹੁੰਦਾ ਹੈ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।